ਪਰਮ ਸਨਮਾਨਯੋਗ ਸਾਧ ਸੰਗਤ ਜੀ, ਜਿੰਨੇ ਵੀ ਸਾਡੇ ਡੇਲੀ ਨਿਤਨੇਮ ਚੈਨਲ ਦੇ ਨਾਲ ਜੁੜੇ ਨੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੁਹਾਨੂੰ ਅਸੀਂ ਦੱਸਾਂਗੇ ਕਿ ਜਿਨ੍ਹਾਂ ਘਰਾਂ ਦੇ ਵਿੱਚ ਸਰੀਰਕ ਰੋਗ ਨੇ, ਕੋਈ ਵੀ ਵੈਦ, ਕੋਈ ਵੀ ਡਾਕਟਰ, ਕੋਈ ਵੀ ਹਸਪਤਾਲ ਨਹੀਂ ਛੱਡਿਆ ਜਾਂ ਡਾਕਟਰਾਂ ਨੇ ਜਵਾਬ ਦਿੱਤਾ ਹੋਵੇ ਕਿ ਇਸ ਦਾ ਕੋਈ ਇਲਾਜ ਨਹੀਂ ਹੈ, ਤੇ ਸਾਧ ਸੰਗਤ ਜੀ, ਇਸ ਵੀਡੀਓ ਨੂੰ ਪੂਰੀ ਸੁਣਿਓ। ਅਸੀਂ ਤੁਹਾਨੂੰ ਦੱਸਾਂਗੇ ਇੱਕ ਸੌ ਇੱਕ ਪਰਸੈਂਟ ਇਲਾਜ ਕਰਨ ਦਾ ਤਰੀਕਾ ਤੇ ਇਲਾਜ ਹੋਏਗਾ ਸਹੀ ਤੇ ਸਰੀਰਕ ਰੋਗ ਸਾਰੇ ਕੱਟੇ ਜਾਣਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨਗੇ। ਸਾਰੀ ਵਿਧੀ ਸੁਣ ਲਿਓ ਕਿਵੇਂ ਤੁਸੀਂ ਇੱਕ ਪੌੜੀ ਦਾ ਜਾਪ ਕਰਨਾ ਹੈ ਇੱਕ ਮਹੀਨਾ, ਤੇ ਹਰ ਐਤਵਾਰ ਇੱਕ ਮਹੀਨਾ ਚਾਰ ਹਫ਼ਤੇ, ਚਾਰ ਐਤਵਾਰ ਤੁਸੀਂ ਉਹ ਸਰੋਵਰ ਦੇ ਵਿੱਚ ਇਸ਼ਨਾਨ ਕਰਨਾ ਹੈ। ਤੇ ਸਰੀਰਕ ਰੋਗ, ਭਾਵੇਂ ਸਰੀਰ ਨੂੰ ਕੋਹੜ ਹੋਵੇ, ਭਾਵੇਂ ਸਰੀਰ ਨੂੰ ਕੈਂਸਰ ਦੀ ਬਿਮਾਰੀ ਲੱਗੀ ਹੋਵੇ, ਬਸ ਇੱਕ ਮਹੀਨਾ ਇਸ ਪੌੜੀ ਦਾ ਤੁਸੀਂ ਜਾਪ ਕਰ ਲੈਣਾ ਹੈ ਤੇ ਚਾਰ ਹਫ਼ਤੇ, ਚਾਰ ਐਤਵਾਰ ਤੁਸੀਂ ਉਹ ਸਰੋਵਰ ਵਿੱਚ ਜਾ ਕੇ ਇਸ਼ਨਾਨ ਕਰਨੇ ਨੇ। ਤੇ ਪੌੜੀ ਕਿਹੜੀ ਦਾ ਜਾਪ ਕਰਨਾ ਹੈ ਤੇ ਕਿਵੇਂ ਕਰਨਾ ਹੈ, ਉਸ ਦੀ ਵਿਧੀ ਤੁਸੀਂ ਸੁਣ ਲਓ। ਉਸ ਵਿਧੀ ਦੇ ਨਾਲ ਕਰੋਗੇ ਤੇ ਇੱਕ ਸੌ ਇੱਕ ਪਰਸੈਂਟ ਤੁਹਾਨੂੰ ਫਾਇਦਾ ਹੋਵੇਗਾ। ਜੇ ਰੋਗੀ ਨਹੀਂ ਕਰ ਸਕਦਾ ਆਪ ਪਾਠ, ਤੇ ਕੋਲ ਖਲੋ ਕੇ, ਕੋਲ ਬਹਿ ਕੇ ਕੋਈ ਉਸ ਦਾ ਸੱਜਣ ਮਿੱਤਰ, ਕੋਈ ਪਰਿਵਾਰ ਮੈਂਬਰ ਉਸ ਨੂੰ ਪਾਠ ਸੁਣਾਵੇ ਤੇ ਸੁਣਦੇ ਨਾਲ ਹੀ ਉਸ ਰੋਗੀ ਦੇ ਸਾਰੇ ਰੋਗ ਕੱਟੇ ਜਾਣਗੇ। ਕੋਈ ਵੀ ਕਿਸੇ ਪ੍ਰਕਾਰ ਦੀ ਕੋਈ ਵੀ ਬਿਮਾਰੀ ਹੋਵੇ, ਕੋਈ ਵੀ ਰੋਗ ਹੋਵੇ, ਇਹ ਯਕੀਨ ਕਰਕੇ ਤੁਸੀਂ ਮੰਨੋ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਉਹ ਪੌੜੀ ਕਿਹੜੀ ਹੈ, ਕਿਹੜਾ ਸ਼ਲੋਕ ਦਾ ਤੁਸੀਂ ਜਾਪ ਕਰਨਾ ਹੈ? ਸਵੇਰੇ ਅੰਮ੍ਰਿਤ ਵੇਲੇ ਚਾਰ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਇੱਕ ਘੰਟਾ ਜਾਪ ਕਰਨਾ ਹੈ। ਸੁੱਚਮ ਇਸ਼ਨਾਨ ਕਰਕੇ ਪੂਰੀ ਸੁੱਚਮ ਰੱਖ ਕੇ ਇੱਕ ਘੰਟਾ ਜਾਪ ਕਰਨਾ ਹੈ ਡੇਲੀ ਚਾਲੀ ਦਿਨ।
ਤੇ ਅੰਮ੍ਰਿਤ ਵੇਲੇ ਕਰਨਾ ਹੈ ਚਾਰ ਤੋਂ ਪੰਜ। ਕਿਹੜੀ ਪੌੜੀ ਹੈ? ਗੌੜੀ ਮਹੱਲਾ ਪੰਜਵਾਂ ਮਾਝ, ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ, ਪੂਰਨ ਸਤਿਗੁਰ ਗਿਆਨ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ, ਪੂਰਨ ਸਤਿਗੁਰ ਗਿਆਨ। ਸਾਧ ਸੰਗਤ ਜੀ, ਇਸ ਪੌੜੀ ਦਾ, ਇਹ ਸਾਰੀ ਪੌੜੀ ਦਾ ਤੁਸੀਂ ਸਵਾ ਮਹੀਨਾ ਚਾਲੀ ਦਿਨ ਰੋਗੀ ਦੇ ਕੋਲ ਬਹਿ ਕੇ ਜਾਪ ਕਰਨਾ ਹੈ। ਇਸ ਸ਼ਲੋਕ ਦਾ ਬੋਲ ਕੇ ਕਰਨਾ ਹੈ, ਉਸ ਨੂੰ ਸੁਣਾਉਣਾ ਹੈ। ਤੇ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਬਾਣੀ ਹੈ, ਦੋ ਸੌ ਅਠਾਰਾਂ ਅੰਗ ਤੇ ਆਉਂਦੀ ਹੈ, ਦੋ ਸੌ ਅਠਾਰਾਂ ਅੰਗ ਤੇ ਗੌੜੀ ਰਾਗ ਦੇ ਵਿੱਚ। ਤੇ ਉਹ ਕਿਹੜਾ ਸਰੋਵਰ ਜਿੱਥੇ ਤੁਸੀਂ ਚਾਰ ਹਫ਼ਤੇ ਚਾਰ ਐਤਵਾਰ ਜਾ ਕੇ ਇਸ਼ਨਾਨ ਕਰਨਾ ਹੈ? ਉਹ ਤਰਨ ਤਾਰਨ ਸਾਹਿਬ ਜਿਹੜਾ ਸਰੋਵਰ ਬਣਿਆ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਿਹੜਾ ਬਣਾਇਆ ਹੈ, ਉੱਥੇ ਸਾਧ ਸੰਗਤ ਜਾ ਕੇ ਤੁਸੀਂ ਰੋਗੀ ਨੂੰ ਹਰ ਐਤਵਾਰ ਜਾ ਕੇ ਇੱਕ ਮਹੀਨਾ ਚਾਰ ਹਫ਼ਤੇ ਚਾਰ ਐਤਵਾਰ ਤੁਸੀਂ ਇਸ਼ਨਾਨ ਕਰਾਇਆ ਜੇ ਤੇ ਰੋਗੀ ਨੌ ਬਰ ਨੌ ਹੋ ਜਾਵੇਗਾ, ਸਾਰੇ ਰੋਗ ਉਸਦੇ ਕੱਟੇ ਜਾਣਗੇ। ਅਜਮਾ ਕੇ ਵੇਖੋ ਇੱਕ ਵਾਰੀ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।